ਸੰਧੂ ਸਾਹਿਬ, ਜਿੱਥੋਂ ਤੱਕ ਦਰਸ਼ਨ ਪਾਲ ਦਾ ਸਵਾਲ ਹੈ, ਦਰਸ਼ਨ ਪਾਲ ਉਸ ਮਾਓਇਸਟ ਗਰੁੱਪ ਦਾ ਬੜਾ ਸਰਗਰਮ ਮੈਂਬਰ ਰਿਹਾ ਹੈ, ਜਿਹਦੇ ਬਾਰੇ urbannaxals ਨਾਂ ਦਾ ਜਿਹੜਾ ਪਿੱਛੇ ਜਿਹੇ ਚੈਪਟਰ ਚੱਲਿਆ ਸੀ, ਇਹ ਉਹਦੇ ਵਿੱਚ ਬਹੁਤ ਸਰਗਰਮ ਮੈਂਬਰ ਸੀ। ਔਰ ਮਜ਼ੇ ਦੀ ਗੱਲ ਇਹ ਹੈ ਕਿ ਇੱਕ ਪਾਸੇ ਇਹ ਉਸ ਗਰੁੱਪ ਔਰ ਉਸ ਮਾਨਸਿਕਤਾ ਦੀ ਆੜ ਦੇ ਵਿੱਚ ਔਰ ਉਹਦੇ ਬਹਾਨੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ ਭੜਕਾਉਣ ਦੀ ਜਿਹੜੀ ਭੂਮਿਕਾ ਸੀ, ਉਹ ਇਹਨਾਂ ਨੇ ਬਹੁਤ ਵਧੀਆ ਨਿਭਾਈ। ਬਿਲਕੁਲ ਗੱਲਬਾਤ ਕਿਸੇ ਤਰੀਕੇ ਨਾਲ ਸਿਰੇ ਨਾ ਚੜ੍ਹ ਸਕੇ, ਹਰ ਗੱਲ 'ਚ ਕੀੜੇ ਕੱਢੇ ਜਾਣ, ਸਰਕਾਰ ਔਰ ਕਿਸਾਨ ਨੂੰ ਇੱਕ ਪਲੇਟਫਾਰਮ ਤੇ ਨਾ ਆਉਣ ਦਿੱਤਾ ਜਾਵੇ, ਉਹਦੇ ਲਈ ਇਹ ਘੜੰਮ ਚੌਧਰੀ ਬਣ ਕੇ ਬੈਠੇ ਰਹੇ। ਔਰ ਇਹਨਾਂ ਨੂੰ ਬਕਾਇਦਾ ਕਿਸਾਨ ਸੰਗਠਨਾਂ ਦੇ ਜਿਹੜੇ ਗਰੁੱਪ ਸੀ, ਉਹਨਾਂ ਵੱਲੋਂ ਮਾਨਤਾ ਵੀ ਮਿਲਦੀ ਰਹੀ। ਦੂਜੇ ਪਾਸੇ ਜਿਹੜਾ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ, ਅੱਜ ਮਾਓਇਸਟ ਪਾਰਟੀ ਨੇ ਜਿਹੜੀ ਬਾਹਰ ਦੀ ਇਹਨਾਂ ਨੂੰ ਦਿਖਾਈ ਹੈ, ਪ੍ਰੈਸ ਨੋਟ ਜਾਰੀ ਕੀਤਾ ਹੈ, ਉਹਦੇ ਵਿੱਚ ਲਿਖਿਆ ਕਿ ਇਹ ਉੱਥੇ ਜਾ ਕੇ ਵੀ ਆਪਣੀਆਂ ਮਨਮਾਨੀਆਂ ਕਰਦੇ ਰਹੇ। ਪਾਰਟੀ ਦੇ ਏਜੰਡੇ ਤੋਂ ਹਟ ਕੇ, ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੋਂ ਹਟ ਕੇ ਇਹਨਾਂ ਨੇ ਇਹ ਸਾਰਾ ਖੇਲ ਖੇਡਿਆ। ਅਸਲ ਦੇ ਵਿੱਚ ਇੱਥੋਂ ਆ ਕੇ ਜਿਹੜਾ ਨਾ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਲੈਫਟਿਸਟਾਂ ਦੀ ਕੀ ਭੂਮਿਕਾ ਰਹੀ ਸੀ ਔਰ ਖੱਬੇ ਪੱਖੀਆਂ ਦੀ ਕੀ ਭੂਮਿਕਾ ਰਹੀ ਸੀ, ਸਾਰੀ ਇਹ ਇੱਥੇ ਬਿਲਕੁਲ ਕਲੀਅਰ ਔਰ ਸਪਸ਼ਟ ਹੁੰਦੀ ਹੈ ਕਿ ਇਹਨਾਂ ਲੋਕਾਂ ਨੇ ਇੱਕ ਜੋ ਇਹਨਾਂ ਦੀ ਯੋਜਨਾ ਹੁੰਦੀ ਹੈ ਕਿ ਅਸੀਂ ਕੰਮ ਨਹੀਂ ਕਰਨ ਦੇਣਾ, ਫੈਕਟਰੀ ਲੱਗਣੀ ਹੈ, ਜੇ ਮਜ਼ਦੂਰਾਂ ਨੂੰ ਮਜ਼ਦੂਰੀ ਮਿਲਣੀ ਹੈ ਤੇ ਇਹਨਾਂ ਨੇ ਕਹਿਣਾ ਨਹੀਂ ਜੀ ਮਜ਼ਦੂਰੀ ਘੱਟ ਹੈ, ਨਹੀਂ ਜੀ ਇਹ ਕੰਮ ਠੀਕ ਨਹੀਂ, ਨਹੀਂ ਜੀ ਇਹ ਜਿਹੜੇ ਵੇਜਿਸ ਦਿੱਤੇ ਜਾ ਰਹੇ ਠੀਕ ਨਹੀਂ ਹੈ। ਕੋਈ ਵੀ ਬਹਾਨਾ ਬਣਾਉਣਾ ਹੋਵੇ, ਕੰਮ ਬੰਦ ਕਰਾਉਣਾ। ਔਰ ਉਸੇ ਤਰ੍ਹਾਂ ਸਰਕਾਰ ਦੇ ਨਾਲ, ਖਾਸ ਤੌਰ ਤੇ ਬੀਜੇਪੀ ਸਰਕਾਰ ਦੇ ਨਾਲ, ਬੀਜੇਪੀ ਸ਼ਬਦ, ਆਰਐਸਐਸ ਸ਼ਬਦ ਜਿੱਥੇ ਆ ਜਾਏ, ਉੱਥੇ ਇਹਨਾਂ ਨੂੰ ਲੱਗਦਾ ਵਾ ਕਿ ਇਹਨਾਂ ਦੇ ਮੂੰਹ 'ਚ ਕਿਸੇ ਨੇ ਸੱਪ ਪਾਤਾ ਹੈ। ਔਰ ਇਹ ਉਸ ਤੋਂ ਬਾਅਦ ਉਸ ਬਹਾਨੇ ਕੋਈ ਵੀ ਲੌਜਿਕ ਲੈ ਕੇ, ਕੋਈ ਵੀ ਤਰਕ ਲੈ ਕੇ ਇਸ ਸਰਕਾਰ ਦੇ ਨਾਲ ਆਮ ਸਹਿਮਤੀ ਹੋਣ ਨਾ ਦੇਣ ਦੀ ਸਹੁੰ ਖਾ ਕੇ ਜੰਮੇ ਹੋਏ ਲੋਕਾਂ ਚੋਂ ਸੀ। ਔਰ ਇਹ ਅੱਜ ਕਹਿੰਦੇ ਨਾ, ਦੋਜ਼ਖ ਮੇਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਅੱਜ ਇਹ ਆਪਣਾ ਇਹਨਾਂ ਦਾ ਚਿਹਰਾ ਵੀ ਨੰਗਾ ਹੋ ਗਿਆ। ਸਰਕਾਰ ਇਹ ਮਾਓਇਸਟ ਗਰੁੱਪਾਂ ਨੂੰ ਕਿਉਂ ਪਕੜ ਕੇ ਉਹਨਾਂ ਨੂੰ ਸ਼ਾਂਤ ਕਰਨਾ ਚਾਹੁੰਦੀ ਸੀ, ਉਹਦਾ ਵੀ ਪਤਾ ਚੱਲ ਗਿਆ ਤੇ ਇਸ ਆਦਮੀ ਦੇ ਕਿਰਦਾਰ ਦਾ ਵੀ ਪਤਾ ਚੱਲ ਗਿਆ ਕਿ ਇਹ ਦੋਨੇ ਪਾਸੇ ਕਿੱਦਾਂ ਖੇਡ ਰਿਹਾ ਸੀ।